ਤਾ 13 ਫਰਵਰੀ ਦਿੱਲੀ ਕੂਚ ਦਾ ਸੱਦਾ ਜਿਹੜਾ ਦਿੱਤਾ ਗਿਆ ਸੀ ਕਿਸਾਨ ਯੂਨੀਅਨ ਵੱਲੋਂ ਤਾਂ ਕੂਚ ਕਰਨ ਦੀ ਫੁੱਲ ਤਿਆਰੀ ਦੇ ਵਿੱਚ ਕਿਸਾਨ ਨੇ ਅਸੀਂ ਮਹਿਲਾ ਚੌਕ ਸੰਗਰੂਰ ਦੇ ਵਿੱਚ ਖੜੇ ਆ ਤਾਂ ਦੇਖ ਸਕਦੇ ਹੋ ਹਰਿਆਣੇ ਵਾਲੇ ਵੀ ਇੱਥੇ ਆਏ ਹੋਏ ਨੇ ਤਾਂ ਬਾਈ ਜੀ ਤੁਸੀਂ ਆਏ ਹੋ ਦਿੱਲੀ ਕੂਚ ਕਰਨ ਤੇ ਹਰਿਆਣਾ ਸਰਕਾਰ ਨੇ ਪੂਰੀ ਬੈਰੀਕੇਟਿੰਗ ਕਰਤੀ ਉੱਥੇ ਕਹਿੰਦੇ ਫੋਰਸਾਂ ਪੂਰੀਆਂ ਲਾਤੀਆਂ ਟਾਈਟ ਕਰਿਆ ਹੋਇਆ ਕੰਮ ਪੂਰਾ तो जमाई जा रही तो तैयारी तो करनी पड़ेगी भाई हाँ। हाँ। और सुखे निकले तो फिर स्वाद वाली बात भी नहीं होती हाँ। तो इसका थोड़ी खुजली होती रहे कट्टर साहब का अच्छा। तो बार बार एक दो साल में इसको खुजानी पड़ती है अच्छा। कमर मगर जहाँ भी इसकी खुजली होती है ना वो खुजानी पड़ती है इसकी हाँ। तो ठीक है हम तैयार है आ रहे हैं दो घंटे में तैयार रहना जाके आए हैं तेल नहीं खड़े ने स्वागत कर तेल हाँ भाई मालिश वालिश तो करनी पड़ेगी थके बुजुर्ग जाएंगे हमारे तो उसने ये, बताया दे, जो तो तो ने ये कील गाड़ रखी है ना ना उस पे उसपे लेट जाएंगे ले टपावे जरूर ये गारंटी है हमारी या तो यहीं मर के जाओगे नहीं तो भैया ने टपा के जाओगे हरियाणा फुल यानी के है ना खड़ा ना फुल फूल आपके सामने एक हफ्ता हो गया हम तो यही लोगों को जगा रहे भाई हम मरेंगे आपसे पहले कील आप हम लेटेंगे आप आओ हमारे साथ चलो अपना ये गुरूर की बात है एक अणक की बात अपनी अच्छा ठीक है अगर आज आrगे ना हाँ। तो सदा के लिए आrगे आपा खत्म हो जाएंगे ये मूछ होरी है पर किसी काम की नहीं रहेंगे फिर मान लो अणखां दे आगी गल अणखां पे आगी भाई मरेंगे या पहुंचेंगे एक ही बात है सही है तां तुसी की कहोगे जी हां जी खट्टर सरकार नु की कहोगे मुरे किल्ला लातिया कट्टर सरकार कितनी भी ताकत लगा ले कितनी किल गाल ले डाले डाल ले नदियों में पानी छोड़ दिया जो पानी नहीं चल रहा नदियों में पानी छोड़ दिया हम जो है सभी नदियों को हाट कर और किलों का उखाड़ कर और हमारे पंजाब वाले हमारे भाई जी हैं प्रधान जी थे हमारे साथ कई दिन से ये रुके हुए हैं और हम पूरी ताकत के साथ हरियाणा आगे चलेगा और हमारे बड़े भाई हमारे पीछे चलेंगे हम पूरी ताकत के साथ जो इनको तोड़कर दिल्ली कुछ करेंगे हरियाणा वालों मुरे लगूंगा अपने बड़े भाई ना लेके जाऊंगा बड़े भाई नो अपने साथ लेके चलेंगे पहले चूक होगी इनको पता नहीं था काल तो करी थी पर हमें इतना ज्ञान नहीं था हम इतना साथ नहीं दिया पर अब की बात हो तनबन से पूरा हरियाणा इनसे भी एक्टिव हुआ बहुत हजारों के ट्रैक्टर एक काल करने के बाद ही सभी वहां बॉर्डर रूपये मिलेंगे जी ਔਰ ਅਮ ਜੋ ਹੈ ਪੂਰੇ ਬਾਰਡਰੋ ਕੋ ਹਰਿਆਣੇ ਕੋ ਸੋ 1 ਮਿੰਟ ਮੇ ਤੋੜ ਕੇ ਅਮ ਸਾਰੇ ਜੱਦੀ ਕੋ ਬੋਟਰ ਪਤਾਗੇ ਤਾਂ ਬਾਈ ਜੀ ਫੁੱਲ ਮੋਡੇ ਨਾ ਮੋਡਾ ਜੋੜ ਕੇ ਖੜੇ ਆ ਕਹਿੰਦੇ ਮੂਰੇ ਅਸੀਂ ਲੱਗਾਗੇ ਪਿੱਛੇ ਪੰਜਾਬ ਬਿਲਕੁਲ ਬਾਈ ਜੀ ਪਤਾ ਕੀ ਆ ਹਰਿਆਣੇ ਦੀ ਕਿ ਫੁੱਲ ਤਿਆਰੀ ਆ ਸਾਨੂੰ ਇੱਥੋਂ ਦੇਖ ਇਹ 3-400 ਹਰਿਆਣੇ ਵਾਲੇ ਭਰਾ ਸਾਨੂੰ ਲੈਣ ਆਏ ਆ ਪਹਿਲਾ ਚੌਕ ਇਹ ਕਹਿੰਦੇ ਵੀ ਸਾਡੀ ਉਧਰ ਵੀ ਫੁੱਲ ਤਿਆਰੀ ਆ ਜਦੋਂ ਇੱਥੋਂ ਚੱਲਾਂਗੇ ਅਸੀਂ ਉਧਰ ਵਾਲੇ ਵੀ ਬਾਰਡਰ ਦੇ ਮੂੰਹ ਆਉਣਗੇ ਉਹਨਾਂ ਨੂੰ ਜਦਾਂ ਬੈਰੀਕੇਡ ਲਾ ਕੇ ਵਿਚਾਲੇ ਘੇਰ ਲਾਂਗੇ ਵਿਚਾਲੇ ਦੱਬ ਲਾਂਗੇ ਉਹਨਾਂ ਨੂੰ ਅੱਛਾ ਐਨ ਫੁੱਲ ਤਿਆਰੀ ਆ ਤੇ ਇਹ ਅੱਗੇ ਹੋਣਗੇ ਕਹਿੰਦੇ ਅਸੀਂ ਅੱਗੇ ਲੱਗਾਂਗੇ ਤੁਸੀਂ ਸਾਡੇ ਵੱਡੇ ਪਾਈਓ ਤੁਸੀਂ ਪਿੱਛੇ ਲੱਗੇ ਹੋ ਪਹਿਲਾਂ ਗੋਲੀਆਂ ਲਾਠੀਆਂ ਅਸੀਂ ਖਾਵਾਂਗੇ ਜੇ ਲੋੜ ਪਈ ਤੇ ਬਾਅਦ ਦੇ ਵਿੱਚ ਕਹਿੰਦੇ ਤੁਸੀਂ ਟੱਕਰਿਓ ਜੇ ਲੋੜ ਪਈ ਕਹਿੰਦੇ ਕੋਈ ਗੱਲ ਨਹੀਂ ਉਹਨੇ ਕਿੰਨਾ ਕੁ ਬੈਰੀਕੇਟ ਕੀਤਾ ਅਸੀਂ ਆਪਦੇ ਖੇਤਾਂ ਵਿੱਚ ਰਸਤੇ ਬਣਾ ਦਾਂਗੇ ਪਰ ਤੁਹਾਨੂੰ ਦਿੱਲੀ ਲੈ ਕੇ ਜਾਵਾਂ ਹੁਣ ਕਿਸਾਨ ਵੱਲੋਂ ਦੋਹੇ ਪਾਸਿਓਂ ਘੇਰੂ ਬੈਰੀਕੇਟ ਬੈਰੀਕੇਟ ਦੋਹੇ ਪਾਸਿਓਂ ਟੁੱਟਣਗੇ ਹੁਣ ਹਾਂਜੀ ਦੋਹੇ ਪਾਸੇ ਦੋਹੇ ਪਾਸੇ ਟੁੱਟਣਗੇ ਉਹਨਾਂ ਨੂੰ ਲਾਉਣ ਦੇ ਲਾਗੇ 5-6 ਦਿਨ ਅਸੀਂ ਤਾਂ 2 ਘੰਟੇ ਹੀ ਖੜਾ ਲਾਂਗੇ ਜਾ ਕੇ ਹਾਂਜੀ ਹਾਂ 2 ਘੰਟੇ ਦੀ ਗੇਮ ਹੈ 2 ਘੰਟੇ ਖੇਰੂ ਖੇਰੂ ਕਰ ਦਾਂਗੇ ਬਿਲਕੁਲ ਦੇਖੀ ਤਾਂ ਜਾਓ ਜੀ ਤੁਸੀਂ ਪੂਰੀ ਤਿਆਰੀ ਆ 2 ਘੰਟਿਆਂ ਦੇ ਵਿੱਚ ਐ ਲੱਗੂ ਵੀ ਉਥੋਂ ਲੰਘੇ ਉਦੋਂ ਗਾਂ ਜਿਹੜਾ ਕਿਉਂਕਿ ਦੇਖੋ ਇੱਥੋਂ ਪਤਾ ਲੱਗਦਾ ਵੀ ਸਰਕਾਰ ਡਰੀ ਹੋਈ ਆ ਉਹਨਾਂ ਦੇ ਵੈਰੀਕੇਟ ਉਹਨਾਂ ਪਤਾ ਟੁੱਟਣਗੇ ਉਹਨਾਂ ਨੇ ਇੱਥੋਂ ਛੱਡ ਕੇ ਅੱਗੇ ਸਿੰਘੂ ਟਿੱਕੀ ਦੇ ਵੀ ਦਾ ਕੇ ਜਿੱਲੀ ਵੀ ਉਹਨਾਂ ਦੇ ਵੈਰੀਕੇਟ ਕਰਤੇ ਉੱਥੇ ਵੀ ਕਰਤੀ ਹਾਂ ਉੱਥੇ ਵੀ ਵੈਰੀਕੇਟ ਕਰਤੀ ਅੱਜ ਉਰੇ ਵੀ ਆਪਣੇ ਨਾ ਸਰੂਰ ਜ਼ਿਲ੍ਹੇ ਦੇ ਵਿੱਚ ਵੀ ਨੈਟ ਬੰਦ ਕਰਤਾ ਅੱਲਾ ਹੋਰ ਚੱਲਦਾ ਮੈਂ ਨਾ ਚੌਂਕ ਦੇ ਵਿੱਚ ਬਾਕੀ ਸਾਰਾ ਨੈਟ ਬੰਦਾ ਹੀ ਪਤਾ ਨਹੀਂ ਕਿਵੇਂ ਚੱਲ ਰਿਹਾ ਇੱਥੇ ਹੀ ਬੰਦ ਕਰਤਾ ਸਰਕਾਰ ਪੂਰੀ ਡਰੀ ਹੋਈ ਆ ਕਿਸਾਨਾਂ ਦੇ ਨੌਜਵਾਨਾਂ ਦੇ ਹੌਸਲੇ ਬੁਲੰਦ ਨੇ ਕਿਉਂਕਿ ਕਿਸਾਨਾਂ ਨੂੰ ਪਤਾ ਵੀ ਇਹ ਆ ਜੰਗ ਹਾਰ ਗਏ ਤਾ ਸਾਡੀ ਕਿਸੇ ਨੇ ਗਵਾਹੀ ਨਹੀਂ ਕਰਨੀ ਹੈਗੀ ਚੰਗੇ ਆਗੂਆਂ ਨੇ ਜਿਹੜੇ ਇਮਾਨਦਾਰ ਆਗੂ ਡੱਲੇ ਵਾਲ ਵਰਗੇ ਜੋ ਅੱਜ ਪਦੇਰ ਵਰਗੇ ਖੜੇ ਲੋਕਾਂ ਦੇ ਨਾਲ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਉਹ ਕਹਿੰਦੇ ਆਜੋ ਅੱਜ ਬਾਹਰ ਨਿਕਲੋ ਘਰਾਂ ਦੇ ਵਿੱਚੋਂ ਮੈਂ ਵੀ ਨੌਜਵਾਨਾਂ ਨੂੰ ਇਹੀ ਬੇਨਤੀ ਕਰਦਾ ਕਿਸਾਨਾਂ ਨੂੰ ਵੀ ਅੱਜ ਘਰਾਂ 'ਚ ਬੈਠਣ ਦਾ ਸਮਾਂ ਨਹੀਂ ਹੈਗਾ ਅੱਜ ਆਪਾਂ ਦਿੱਲੀ ਨੂੰ ਕੁਝ ਕਰਨਾ ਆ ਜੋ ਸਾਰੇ ਜਿੰਨੇ ਬੈਠੇ ਹੋ ਸੋਚੋ ਨਜ਼ਰ ਵੀ ਪਰਚਾ ਹੋ ਜੂ ਲਾਠੀ ਵੱਜੂ ਗੋਲੀ ਵੱਜੂਗੀ ਕੁਛ ਨਹੀਂ ਹੁੰਦਾ ਹੈਗਾ ਜੇ ਯਾਰ ਵੱਜੂ ਵੀ ਆਪਣੇ ਜਵਾਖਾਂ ਵਾਸਤੇ ਆਪਣੇ ਪੁੱਤ-ਪੋਤਿਆਂ ਵਾਸਤੇ ਪਰਿਵਾਰਾਂ ਵਾਸਤੇ ਜ਼ਮੀਨਾਂ ਦਾ ਬਚਾ ਜਾਗੇ ਨਾ ਇਹ ਜ਼ਮੀਨਾਂ ਨਾ ਰਹੀਆਂ ਭਾ ਨਾ ਮਿਲੇ ਅਸੀਂ ਕਰਜ਼ੇ ਹੀ ਹੋਗੇ ਫਿਰ ਅਸੀਂ ਖੁਦਕੁਸ਼ੀਆਂ ਕਰਾਂਗੇ ਫਿਰ ਸਾਡੀ ਜਿਹੜੀ ਮੌਤ ਆ ਉਹ ਜ਼ਮੀਨ ਬੇਕਾਰ ਜਾਊਗੀ ਜੋ ਉੱਥੇ ਮਰਦੇ ਅਸੀਂ ਤਵਜਾਂਗੇ ਨਾ ਲੋਕ ਵੀ ਕਹਿਣਗੇ ਯਾਰ ਆਪਣੇ ਪਰਿਵਾਰ ਦੇ ਲਈ ਨਹੀਂ ਲੋਕਾਂ ਲਈ ਮਰ ਕੇ ਗਏ ਨੇ ਇਸ ਕਰਕੇ ਨੌਜਵਾਨਾਂ ਨੂੰ ਬੇਨਤੀ ਆ ਵੀ ਅੱਜ 10-11 ਵਜੇ ਰੋ ਆਪਾਂ ਕੂਚ ਕਰਾਂਗੇ ਆਰੇ ਨੌਜਵਾਨ ਫੋਨ ਆ ਰਹੇ ਪਿੰਡਾਂ ਦੇ ਵਿੱਚੋਂ ਜਿਹੜੇ ਮਨ ਕੇ ਕਹਿ ਰਹੇ ਬਾਈ ਅਸੀਂ ਤਿੰਨ ਤਕਲੀਆਂ ਲੈ ਕੇ ਆ ਰਹੇ ਆ ਪੂਰੀ ਤਿਆਰੀ ਦੇ ਵਿੱਚ ਆ ਨੌਜਵਾਨ ਵੀ ਪੂਰਾ ਪੰਜਾਬ ਦਾ ਨੌਜਵਾਨ ਕਹਿੰਦਾ ਕੀ ਕਹਿ ਰਹੇ ਸਾਰੇ ਸਾਡੇ ਵੀ ਸਾਨੂੰ ਯਾਰ ਬੱਡ ਟਪਾ ਕੇ ਆਵਾਂਗੇ ਅੱਛਾ ਆਪ ਜੀਆਂ ਗੱਡੀਆਂ ਦੇ ਵਿੱਚ 20 ਕਲਾਂ ਦੇ ਵਿੱਚ ਆ ਰਹੇ ਆ ਚੱਲ ਆਪੇ ਪੂਰੀ ਤਿਆਰੀ ਕਰਕੇ ਆਏ ਨੇ ਲਾਠੇ ਆ ਲੁੱਠੇ ਆ ਪੂਰੇ ਆ ਪੂਰੀਆਂ ਕਾਇਮ ਨੇ ਸਾਰੇ ਰਵੇ ਸਹੀ ਹੈ ਤਾਂ ਬਾਈ ਜੀ ਜਿਵੇਂ ਵਿਆਹ ਤੇ ਜਾਣਾ ਹੁੰਦਾ ਪੂਰੀਆਂ ਮੁੱਛਾਂ ਖੜੀਆਂ ਕਰਕੇ ਆਏ ਹੋ ਅੱਜ ਵੀ ਜਾਣਾ ਹੀ ਜਾਣਾ ਉਹ ਬਾਈ ਸਾਡੀਆਂ ਤਾਂ ਵਾਹਿਗੁਰੂ ਕੰਨੀਆਂ ਮੁੱਛਾਂ ਸ਼ੁਰੂ ਦੀਆਂ ਖੜੀਆਂ ਨੇ ਤੇ ਖੜੀਆਂ ਹੀ ਰਹਿਣਗੀਆਂ ਪਾਉਣੇ ਦਿੱਤਾ ਇਹ ਤਾਂ ਇਹ ਤਾਂ ਤਿਆਰੀ ਨਹੀਂ ਹੋਈ ਇਹ ਤਾਂ ਮੜੀ ਦੀ ਤਿਆਰੀ ਹੋਈ ਆ ਹਾਂ ਇਹ ਤਾਂ ਮੈਂ ਖੱਟਰ ਸਰਕਾਰ ਨੂੰ ਕਹਿਣਾ ਚਾਹੁੰਦਾ ਛੋਡੇ ਰਹੀਂ ਜਿਵੇਂ ਉਹ ਸਾਡੇ ਟਰੈਕਟਰਾਂ ਦੇ ਬਲੇਮ ਲਾ ਰਿਹਾ ਹੈ ਉਹ ਟਰੈਕਟਰਾਂ ਦੇ ਬਲੇਮ ਨਹੀਂ ਲਾ ਰਿਹਾ ਉਹ ਗੁਰੂ ਨਾਨਕ ਦੇਵ ਦੇ ਫਲਸਫੇ ਤੇ ਅਟੈਕ ਕਰ ਰਿਹਾ ਹੈ ਕਾਰਨ ਪਤਾ ਕੀ ਆ ਜਦੋਂ ਟਰੈਕਟਰ ਟਰਾਲੀਆਂ ਇਹ ਉਹਨੂੰ ਪਤਾ ਹੈ ਕੋਈ ਕਿਹਦਾ ਹਥਿਆਰ ਲੈ ਕੇ ਆ ਰਿਹਾ ਆ ਕਿਸੇ ਟਰੈਕਟਰ ਟਰਾਲੀ ਨੂੰ ਹਥਿਆਰ ਦੱਸਿਆ ਉਹ ਸਾਡੀਆਂ ਦੇਗਾਂ ਤੋਂ ਡਰਦਾ ਹੈ ਉਹ ਸਾਡੇ ਖਰਚਣਿਆਂ ਤੋਂ ਡਰਦਾ ਹੈ ਜਿਹੜਾ ਲੰਗਰ ਬਣਾਉਣਾ ਅਸੀਂ ਠੀਕ ਹੈ ਉਹਨੂੰ ਪਤਾ ਵੀ ਜਿਹੜੀ ਆਪਣੀ ਸਿਕ ਕੌਮ ਦੀ ਜਿਹੜੀ ਹੈਗੀ ਮਦਦ ਸਮਰੱਥਾ ਬੈਠਣ ਦੀ ਉਹਨੂੰ ਆਏ ਆ ਵੀ ਰੇਲਾਂ ਤੇ ਆਉਣਾ 2 ਘੰਟੇ ਨਾਰੇ ਮਾਰ ਕੇ ਮੁੜ ਜਾਣਾ ਉਹਨੂੰ ਪਤਾ ਵੀ ਤੇਰੇ ਪਤੰਦਰ ਮੋੜ ਨਾਲੇ ਨਹੀਂ ਹੋਣਾ ਆਰ ਪਾਰ ਕਰਕੇ ਆਵਾਂਗੇ ਅਸੀਂ ਜਾਂ ਤਾਂ ਮੇਰੀ ਗੱਲ ਸੁਣੋ ਆਉਣ ਵਾਲੀ ਪੀੜ੍ਹੀ ਨੂੰ ਖੁਸ਼ਹਸ਼ਾਲ ਕਰ ਜਾਾਂਗੇ ਤੇ ਜਾਂ ਪਸ਼ੀਦੀਆਂ ਭਾਜਾਂਗੇ ਇੱਕ ਵਾਰਸਾ ਕਰਕੇ ਮੁੜਾਂਗੇ ਯਾਨੀ ਕਿ ਹੁਣ ਇੱਕ ਵਾਰਸਾ ਹੀ ਹੋਊਗਾ ਇੱਕ ਵਾਰਸਾ ਬਿਲਕੁਲ ਡੱਲੇਵਾਲ ਸਾਹਿਬ ਨਾਲ ਬਹਿ ਕੇ ਗੱਲ ਕੀਤੀ ਆ ਵੀ ਅੱਗੇ ਸਾਡੇ ਨਾਲ ਡੱਲੇਵਾਲ ਸਾਹਿਬ ਸਾਡੇ ਅੱਗੇ ਵੀ ਬੈੰਦੇ ਸੀ ਸਾਡੇ ਦੋ ਤਿੰਨ ਬੰਦੇ ਨੇ ਇੱਕ ਜਿਹੜੇ ਐਕਸ਼ਨਾਂ ਸਮਾਈ ਫਿਰਦੇ ਸੀਗੇ ਤੁਹਾਨੂੰ ਪਤਾ ਹੈ ਉਹਨਾਂ ਨੇ ਗਦਾਰੀ ਕੀਤੀ ਆ ਠੀਕ ਹੈ ਇੱਕ ਜਿਹੜੇ ਕਾਮਰੇਡ ਸੀ ਉਹ ਐਮਐਸਪੀ ਨਹੀਂ ਮੰਗਦੇ ਮੈਂ ਸੋਡੇ ਜਨਰਲ ਰਾਈ ਕਹਿਣਾ ਚਾਹੁੰਦਾ ਜਿਹੜੇ ਉਹਨਾਂ ਜਥੇਬੰਦੀਆਂ ਨਾਲ ਲੋਕ ਜੁੜੇ ਆ ਉਹ ਲੋਕੋ ਛੱਡ ਦਿਓ ਛੱਡ ਦਿਓ ਝੰਡੇ ਛੱਡ ਦਿਓ ਸਿਰਫ ਤੇ ਸਿਰਫ ਕਿਸਾਨੀ ਦੇ ਮੁੱਦੇ ਤੇ ਆਇਓ ਜੇ ਕਿਸਾਨੀ ਬਚਾਉਣੀ ਆ ਨਾ ਕਿਸਾਨੀ ਦੇ ਮੁੱਦੇ ਤੇ ਆਜੋ ਤੇ ਇਹ ਛੱਡ ਦੇ ਯੂਨੀਅਨ ਆ ਜਿਹੜੇ ਯੂਨੀਅਨ ਕੁੜੀ ਗੱਤ ਲੜਦੀ ਆ ਉਹਦੇ ਨਾਲ ਖੜੋ ਯਾਰ ਠੀਕ ਹੈ ਜੀ ਹਾਂ ਭਾਈ ਜੀ ਕੀ ਕਹਿਣਾ ਚਾਹੂੰਗਾ ਜੇ ਮਨ ਲੋ ਹਰਿਆਣੇ ਦੇ ਵਿੱਚ ਤਾਂ ਐਲਾਨ ਵੀ ਹੋ ਗਿਆ ਅਨਾਉਂਸਮੈਂਟਾਂ ਵੀ ਹੋ ਰਹੀਆਂ ਨੇ ਜਿਹੜਾ ਮਨ ਲੋ ਸਾਥ ਦੇਊਗਾ ਕਹਿੰਦੇ ਉਹਨਾਂ ਦੇ ਪਰਚੇ ਹੋਣਗੇ ਸਾਰਾ ਕੁਝ ਅਸੀਂ ਸਰਕਾਰੀ ਮਸ਼ੀਨਰੀ ਲਾਤੀ ਉਹਨਾਂ ਨੇ ਅਮ ਬਤਾਨਾ ਚਾਹਤੇ ਹਾਂ ਇਹ ਲੜਾਈ ہماری ਸੈਂਟਰ ਨਾਲ ਹੈ ਨਾ ਕਿ ਖੱਟਰ ਸਰਕਾਰ ਨਾਲ ਔਰ ਖੱਟਰ ਹੀ ਸਲਾਇਕ ਹੈ ਵੀ ਨਹੀਂ ਅਮ ਉਸਕੇ ਖਿਲਾਫ ਲੜਾਈ ਲੜੇ ਉਹ ਤਾਂ ਖੁਦ ਇਤਨਾ ਆਰਡਰ ਪੋਕ ਹੈ ये भगवत मान जी ने तो सरकार से बातचीत करने के लिए सेंट्रल गवर्नमेंट को पत्र लिख के दो बार मीटिंग कराई उस आदमी ने एक भी बार किसान के साथ मीटिंग नहीं की और आज तक दस साल उसको हमारे हरियाणा के मुख्यमंत्री हो गए किसान का इतना भी भला नहीं किया वो तो चोर लोग हैं किसान के खाद के कट्टे में पहले पैतालीस किलो करा अब चालीस कर दिया ये कह रहे किसान का आम कर्जा दो में आमदनी दुगनी करेंगे इनने तो चोरी और की है किसान आ गया होगी दुगनी कुछ नहीं हुआ है और हम कहना चाहते हैं आज रात को जो सिंगू बॉर्डर के साथ में हमारे जत्थेबंदी थी उनके आदमी जो अग्गू थे वो गिरफ्तार कर लिए में अच्छा। और पुलिस प्रशासन ने इतनी उनके साथ बदतमीजी की है लोगों के दरवाजे तोड़ तोड़ वो घरों से निकाले हैं अच्छा। और माँ बहनों के साथ अच्छी गालिया गालियां निकाल ली है और सरकार ये डराना चाहती है आपके बच्चों का भविष्य खराब हो जाएगा आपको सरकारी जो भी सुविधा मिल रही है वो बंद हो जाएंगी आपकी जमीन की कुड़की हो जाएगी हम ये कह रहे हैं हम आखिरी साथ तक लड़ेंगे और ये जो किसान का खून है और हरियाणा पंजाब का जो भाईचारा है इससे सरकार पहले भी डरी थी और अब तो हम ये कह रहे हैं जैसे ही हम बॉर्डर के पास जाएंगे सरकार बिल्कुल डर जाएगी तोड़ने की जरूरत नहीं पड़ेगी सरकार खुद गेट खोल देगी उनको ये पता हरियाणा और पंजाब जब भी साथ आए हैं तो सरकार को मुंह की खानी पड़ी पड़ेगी तो तैयारी तो करनी पड़ेगी भाई हाँ। हाँ। और सुखे निकल गए फिर स्वाद वाली बात भी नहीं होती हाँ। हाँ। तो इसका थोड़ी खुजली होती रहे कट्टर साहब का तो बार बार एक दो साल में इसको खुजानी पड़ती है अच्छा। कमर मगर जहाँ भी इसकी खुजली होती है ना वो खुजानी पड़ती है इसकी हाँ। तो ठीक है हम तैयार है आ रहे हैं दो घंटे में तैयार रहना जाके आए हैं कह तेल नहीं खड़े ने स्वागत कर तेल हाँ भाई मालिश वालिश तो करनी पड़ेगी थके बुजुर्ग जाएंगे हमारे तो उसने ये बताया दे, जो ये कील गाड़ रखी है ना ये तो आपा ना टपनी है, टपनी। आपा है ना सीने में ले लेंगे टपावंगे जरूर ये गारंटी है हमारी या तो यही मर के जाओगे नहीं तो भैया ने टपा के जाओगे हरियाणा फुल यानी है ना खड़ा फुल फूल आपके सामने एक हफ्ता हो गया हम तो यही लोगों को जगा रहे भाई हम मरेंगे आपसे पहले कील आप हम लेटेंगे आप आओ हमारे साथ चलो अपना ये गुरूर की बात है एक अणक की बात अपनी अच्छा ठीक है अगर आज आ गए ना हाँ। तो सदा के लिए आ गए आपा खत्म हो जाएंगे ये मूछ हो रही है आप किसी काम की नहीं रहेंगे फिर मान लो अणकਾਂ ਦੇ ਆ ਗਈ ਗੱਲ ਅਣਖਾਂ पे आ गई भाई मरेंगे या पहुंचेंगे एक ही बात है सही है तां ਤੁਸੀਂ ਕੀ ਕਹੋਗੇ ਜੀ ਹਾਂ ਜੀ ਖੱਟਰ ਸਰਕਾਰ ਨੂੰ ਕੀ ਕਹੋਗੇ ਮੂਰੇ ਕਿੱਲਾ ਲਾਤੀਆਂ कट्टर सरकार कितनी भी ताकत लगा ले कितनी कील गाल ले बैरिगेड डाल ले नदियों में पानी छोड़ दिया जो पानी निचला, नदियों में पानी छोड़ दिया हम जो है सभी नदियों को हाट कर और किलो को उखाड़ कर और हमारे पंजाब वाले हमारे भाई जी हैं प्रधान जी थे हमारे साथ कई दिन से ये रुके हुए हैं और हम पूरी ताकत के साथ हरियाणा आगे चलेगा और हमारे बड़े भाई हमारे पीछे चलेंगे अच्छा। हम पूरी ताकत के साथ जो इनको तोड़कर दिल्ली कुछ करेंगे हरियाणा वालों मुरे लगूगा अपने बड़े भाई ना लेके जाऊंगा हाँ बड़े भाई नो अपने साथ लेके चलेंगे पहले चूक होगी थी इनको पता नहीं था काल तो करी थी पर हमें इतना ज्ञान नहीं था हम इतना साथ नहीं दिया पर अब की बात तो तन बंदन से पूरा हरियाणा ਇਨਸ਼ੀਅਬੀਅਕਟਿਵ ਬਹੁਤ ਅਦਾਰੋਗ ਟ੍ਰੈਕਟਰ ਇੱਕ ਹਾਲ ਕੜੀ ਕੇ ਬਾਅਦ ਹੀ ਸਭੀ ਵਾਹ ਬੋਰਡਰ ਪਰ ਮਿਲenge ਜੀ ਔਰ ਹਮ ਜੋ ਹੈ ਪੂਰੇ ਬੋਰਡਰੋ ਕੋ ਹਰਿਆਣੇ ਕੋ ਸਤ 1 ਮਿੰਟ ਮੇ ਤੋੜ ਕੇ ਹਮ ਸਾਰੇ ਜੱਦੀ ਕੋ ਬੋਰਡਰ ਪਰ ਪਾ ਦੇਗੇ ਤਾਂ ਬਾਈ ਜੀ ਫੁੱਲ ਮੋਡੇ ਨਾ ਮੋਡਾ ਜੋੜ ਕੇ ਖੜੇ ਆ ਕਹਿੰਦੇ ਮੂਰੇ ਅਸੀਂ ਲੱਗਾਗੇ ਪਿੱਛੇ ਪੰਜਾਬ ਬਿਲਕੁਲ ਬਾਈ ਜੀ ਪਤਾ ਕੀ ਆ ਹਰਿਆਣੇ ਦੀ ਕਿ ਫੁੱਲ ਤਿਆਰੀ ਆ ਸਾਨੂੰ ਇੱਥੋਂ ਦੇਖ ਇਹ 3-400 ਹਰਿਆਣੇ ਵਾਲੇ ਭਰਾ ਸਾਨੂੰ ਲੈਣ ਆਏ ਆ ਪਹਿਲਾ ਚੌਕ ਇਹ ਕਹਿੰਦੇ ਵੀ ਸਾਡੀ ਉਧਰ ਵੀ ਫੁੱਲ ਤਿਆਰੀ ਆ ਜਦੋਂ ਇੱਥੋਂ ਚੱਲਾਂਗੇ ਅਸੀਂ ਉਧਰ ਵਾਲੇ ਵੀ ਬਾਰਡਰ ਦੇ ਮੂੰਹ ਆਉਣਗੇ ਉਹਨਾਂ ਨੂੰ ਜਦਾਂ ਬੈਰੀਕੇਟ ਲਾ ਕੇ ਵਿਚਾਲੇ ਘੇਰ ਲਾਂਗੇ ਵਿਚਾਲੇ ਦੱਬ ਲਾਂਗੇ ਉਹਨਾਂ ਨੂੰ ਐਨ ਫੁੱਲ ਤਿਆਰੀ ਆ ਤੇ ਇਹ ਅੱਗੇ ਹੋਣਗੇ ਕਹਿੰਦੇ ਅਸੀਂ ਅੱਗੇ ਲੱਗਾਂਗੇ ਤੁਸੀਂ ਸਾਡੇ ਵੱਡੇ ਪਾਇਓ ਤੁਸੀਂ ਪਿੱਛੇ ਲੱਗੇ ਹੋ ਪਹਿਲਾਂ ਗੋਲੀਆਂ ਲਾਠੀਆਂ ਅਸੀਂ ਖਾਵਾਂਗੇ ਜੇ ਲੋੜ ਪਈ ਤੇ ਬਾਅਦ ਦੇ ਵਿੱਚ ਕਹਿੰਦੇ ਤੁਸੀਂ ਟੱਕਰਿਓ ਜੇ ਲੋੜ ਪਈ ਕਹਿੰਦੇ ਕੋਈ ਗੱਲ ਨਹੀਂ ਉਹਨਾਂ ਨੇ ਕਿੰਨਾ ਕਿ ਬੈਰੀਕੇਡ ਕੀਤਾ ਅਸੀਂ ਆਪਣੇ ਖੇਤਾਂ ਵਿੱਚ ਰਸਤੇ ਬਣਾ ਦਾਂਗੇ ਪਰ ਤੁਹਾਨੂੰ ਦਿੱਲੀ ਲੈ ਕੇ ਜਾਵਾਂ ਹੁਣ ਕਿਸਾਨ ਮੰਨ ਲਓ ਦੋਹੇ ਪਾਸਿਓਂ ਘੇਰੂ ਬੈਰੀਕੇਡ ਬੈਰੀਕੇਡ ਦੋਹੇ ਪਾਸਿਓਂ ਟੁੱਟਣਗੇ ਹਾਂਜੀ ਦੋਹੇ ਪਾਸੇ ਦੋਹੇ ਪਾਸੇ ਟੁੱਟਣਗੇ ਉਹਨਾਂ ਨੂੰ ਲਾਉਣ ਦੇ ਲਾਗੇ 5-6 ਦਿਨ ਅਸੀਂ ਤਾਂ 2 ਘੰਟੇ ਹੀ ਖੜ੍ਹਾ ਲਾਂਗੇ ਜਾ ਕੇ ਹਾਂਜੀ ਹਾਂ 2 ਘੰਟਿਆਂ ਦੀ ਗੇਮ ਹੈ 2 ਘੰਟੇ ਖੇਰੂ ਖੇਰੂ ਕਰ ਦਾਂਗੇ ਬਿਲਕੁਲ ਜੇ ਕਿਤੇ ਜਾਇਓ ਜੀ ਤੁਸੀਂ ਪੂਰੀ ਤਿਆਰੀ ਆ 2 ਘੰਟਿਆਂ ਦੇ ਵਿੱਚ ਇਹ ਲੱਗੂ ਵੀ ਉਥੋਂ ਲੰਘੇ ਉਦੋਂ ਗਾਂ ਜੇ ਕਿਉਂਕਿ ਦੇਖੋ ਇਥੋਂ ਪਤਾ ਲੱਗਦਾ ਵੀ ਸਰਕਾਰ ਡਰੀ ਹੋਈ ਆ ਉਹਨਾਂ ਦੇ ਵੈਰੀਕੇਟ ਉਹਨਾਂ ਪਤਾ ਟੁੱਟਣਗੇ ਉਹਨਾਂ ਨੇ ਇਥੋਂ ਛੱਡ ਕੇ ਅੱਗੇ ਸਿੰਘੂ ਟਿਕਰੀ ਦੇ ਵੀ ਦਾ ਕੇ ਦਿੱਲੀ ਵੀ ਉਹਨਾਂ ਨੇ ਵੈਰੀਕੇਟ ਕਰਤੇ ਵੈਰੀਕੇਟਿੰਗ ਕੀਤੀ ਉੱਥੇ ਵੀ ਕਰਤੀ ਹਾਂ ਉੱਥੇ ਵੀ ਵੈਰੀਕੇਟ ਕਰਤੀ ਅੱਜ ਉਰੇ ਵੀ ਆਪਣੇ ਨਾ ਸਰੂਰ ਜ਼ਿਲ੍ਹੇ ਦੇ ਵਿੱਚ ਵੀ ਨੈਟ ਬੰਦ ਕਰਤਾ ਕੱਲਾ ਹੋਰ ਚੱਲਦਾ ਮੈਂ ਨਾ ਚੌਂਕ ਦੇ ਵਿੱਚ ਬਾਕੀ ਸਾਰਾ ਨੈਟ ਬੰਦਾ ਹੀ ਪਤਾ ਨਹੀਂ ਕਿਵੇਂ ਚੱਲ ਰਿਹਾ ਇੱਥੇ ਹੀ ਬੰਦ ਕਰਤਾ ਸਰਕਾਰ ਪੂਰੀ ਡਰੀ ਹੋਈ ਆ ਕਿਸਾਨਾਂ ਦੇ ਨੌਜਵਾਨਾਂ ਦੇ ਹੌਸਲੇ ਬੁਲੰਦ ਨੇ ਕਿਉਂਕਿ ਕਿਸਾਨਾਂ ਨੂੰ ਪਤਾ ਵੀ ਇਹ ਆ ਜੰਗ ਹਾਰ ਗਏ ਸਾਡੀ ਕਿਸੇ ਗਵਾਹੀ ਨਹੀਂ ਕਰਨੀ ਹੈਗੀ ਚੰਗੇ ਆਗੂਆਂ ਨੇ ਜਿਹੜੇ ਇਮਾਨਦਾਰ ਆਗੂ ਡੱਲੇ ਵਾਲ ਵਰਗੇ ਜੋ ਅੱਜ ਪੰਦੇਰ ਵਰਗੇ ਖੜੇ ਲੋਕਾਂ ਦੇ ਨਾਲ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਉਹ ਕਹਿੰਦੇ ਆਜੋ ਅੱਜ ਬਾਹਰ ਨਿਕਲੋ ਘਰਾਂ ਦੇ ਵਿੱਚੋਂ ਮੈਂ ਵੀ ਨੌਜਵਾਨਾਂ ਨੂੰ ਇਹੀ ਬੇਨਤੀ ਕਰਦਾ ਕਿਸਾਨਾਂ ਨੂੰ ਵੀ ਅੱਜ ਘਰਾਂ 'ਚ ਬੈਠਣ ਦਾ ਸਮਾਂ ਨਹੀਂ ਹੈਗਾ ਅੱਜ ਆਪਾਂ ਦਿੱਲੀ ਨੂੰ ਕੂਚ ਕਰਨਾ ਆ ਜੋ ਸਾਰੇ ਜਿੰਨੇ ਇਕ ਬੈਠੇ ਹੋ ਸੋਚੋ ਨਾ ਯਾਰ ਵੀ ਪਰਚਾ ਹੋ ਜੂ ਲਾਠੀ ਵੱਜੂ ਗੋਲੀ ਵੱਜੂਗੀ ਕੁਛ ਨਹੀਂ ਹੁੰਦਾ ਹੈਗਾ ਜੇ ਯਾਰ ਵੱਜੂ ਵੀ ਆਪਣੇ ਜਵਾਖਾਂ ਵਾਸਤੇ ਆਪਣੇ ਪੁੱਤ ਪੋਤਿਆਂ ਵਾਸਤੇ ਪਰਿਵਾਰਾਂ ਵਾਸਤੇ ਜ਼ਮੀਨਾਂ ਦਾ ਬਚਾ ਜਾਗੇ ਨਾ ਕਿ ਜ਼ਮੀਨਾਂ ਨਾ ਰਹੀਆਂ ਭਾਅ ਨਾ ਮਿਲੇ ਅਸੀਂ ਕਰਜ਼ਾਈ ਹੋ ਗਏ ਫਿਰ ਖੁਦਕੁਸ਼ੀਆਂ ਕਰਾਂਗੇ ਫਿਰ ਸਾਡੀ ਜਿਹੜੀ ਮੌਤ ਆ ਉਹ ਜ਼ਮੀਨ ਬੇਕਾਰ ਜਾਊਗੀ ਜੋ ਉੱਥੇ ਮਰਦੇ ਅਸੀਂ ਤਾਂ ਵੱਜਾਂਗੇ ਨਾ ਲੋਕ ਵੀ ਕਹਿਣਗੇ ਯਾਰ ਆਪਣੇ ਪਰਿਵਾਰ ਦੇ ਲਈ ਨਹੀਂ ਲੋਕਾਂ ਲਈ ਮਰ ਕੇ ਗਏ ਨੇ ਇਸ ਕਰਕੇ ਨੌਜਵਾਨਾਂ ਨੂੰ ਬੇਨਤੀ ਆ ਵੀ ਅੱਜ 10 11 ਵਜੇ ਰੋ ਆਪਾਂ ਕੁਝ ਕਰਾਂਗੇ ਆ ਰਹੇ ਨੌਜਵਾਨ ਫੂਨ ਆ ਰਹੇ ਪਿੰਡਾਂ ਦੇ ਵਿੱਚੋਂ ਜਿਹੜੇ ਮਲਕ ਕਹਿੰਦੇ ਬਾਈ ਅਸੀਂ ਤੰਨ ਟਕਲਿਆਂ ਲੈ ਕੇ ਆ ਰਹੇ ਆ ਬਣੀ ਪੂਰੀ ਤਿਆਰੀ ਦੇ ਵਿੱਚ ਆ ਨੌਜਵਾਨ ਵੀ ਪੂਰਾ ਪੰਜਾਬ ਦਾ ਨੌਜਵਾਨ ਕਹਿੰਦਾ ਕੀ ਕਹਿੰਦੇ ਸਾਰੇ ਸਾਡੇ ਵੀ ਸਾਨੂੰ ਯਾਰ ਬੱਡ ਟਪਾ ਕੇ ਆਵਾਂਗੇ ਅੱਛਾ ਆਪ ਜੀਆਂ ਗੱਡੀਆਂ ਦੇ ਵਿੱਚ 20 ਕਲਾਂ ਦੇ ਵਿੱਚ ਆ ਰਹੇ ਆ ਚੱਲ ਲੱਪੇ ਪੂਰੀ ਤਿਆਰੀ ਕਰਕੇ ਆਏ ਨੇ ਲਾਠੀਆਂ ਲੂਠੀਆਂ ਪੂਰੀਆਂ ਪੂਰੀਆਂ ਕਾਇਮ ਨੇ ਸਾਰੇ ਰਵੇ ਸਹੀ ਹੈ ਤਾਂ ਬਾਈ ਜੀ ਜਿਵੇਂ ਵਿਆਹ ਤੇ ਜਾਣਾ ਹੁੰਦਾ ਪੂਰੀਆਂ ਮੁੱਛਾਂ ਖੜੀਆਂ ਕਰਕੇ ਆਏ ਹੋ ਅੱਜ ਵੀ ਜਾਣਾ ਹੀ ਜਾਣਾ ਉਹ ਬਾਈ ਸਾਡਿਆਂ ਤਾਂ ਵਾਹਿਗੁਰੂ ਕੰਨੋਂ ਮੁੱਛਾਂ ਸ਼ੁਰੂ ਦੀਆਂ ਖੜੀਆਂ ਨੇ ਤੇ ਖੜੀਆਂ ਹੀ ਰਹਿਣ ਉਹਨੇ ਦਿੱਤਾ ਇਹ ਤਾਂ ਤਿਆਰੀ ਨਹੀਂ ਹੋਈ ਇਹ ਤਾਂ ਮੜੀ ਜੀ ਤਿਆਰੀ ਹੋਈ ਆ ਹਾਂ ਇਹ ਤਾਂ ਮੈਂ ਖੱਟਰ ਸਰਕਾਰ ਨੂੰ ਕਹਿਣਾ ਚਾਹੁੰਦਾ ਛੋਡੇ ਰਹੀਂ ਜਿਵੇਂ ਉਹ ਸਾਡੇ ਟਰੈਕਟਰਾਂ ਦੇ ਫਲੇਮ ਲਾ ਰਿਹਾ ਹੈ ਉਹ ਟਰੈਕਟਰਾਂ ਦੇ ਫਲੇਮ ਨਹੀਂ ਲਾ ਰਿਹਾ ਉਹ ਗੁਰੂ ਨਾਨਕ ਦੇਵ ਦੇ ਫਲਸਫੇ ਤੇ ਅਟੈਕ ਕਰ ਰਿਹਾ ਹੈ ਕਾਰਨ ਪਤਾ ਕੀ ਆ ਜਦੋਂ ਟਰੈਕਟਰ ਟਰਾਲੀਆਂ ਇਹ ਉਹਨੂੰ ਪਤਾ ਹੈ ਕੋਈ ਕਿਹਦਾ ਹਥਿਆਰ ਲੈ ਕੇ ਆ ਰਿਹਾ ਕਿਸੇ ਟਰੈਕਟਰ ਟਰਾਲੀ ਨੂੰ ਹਥਿਆਰ ਦੱਸਿਆ ਉਹ ਸਾਡੀਆਂ ਦੇਗਾਂ ਤੋਂ ਡਰਦਾ ਹੈ ਉਹ ਸਾਡੇ ਖੁਰਚਣਿਆਂ ਤੋਂ ਡਰਦਾ ਹੈ ਜਿਹੜਾ ਲੰਗਰ ਬਣਾਉਣਾ ਸੀ ਠੀਕ ਹੈ ਉਹਨੂੰ ਪਤਾ ਵੀ ਜਿਹੜੀ ਆਪਣੇ ਸਿਕ ਕੌਮ ਦੀ ਜਿਹੜੀ ਹੈਗੀ ਮਦਰ ਸਮਰੱਥਾ ਬੈਠਣ ਦੀ ਉਹਨੂੰ ਐ ਆ ਵੀ ਰੇਲਾਂ ਤੇ ਹੁਣ ਦੋ ਘੰਟੇ ਨਾਰੇ ਮਾਰ ਕੇ ਮੁੜ ਜਾਣਾ ਉਹਨੂੰ ਪਤਾ ਵੀ ਤੇਰੇ ਪਤੰਦਰ ਮੋੜਨ ਵਾਲੇ ਨਹੀਂ ਹੋਣਾ ਆਰ ਪਾਰ ਕਰਕੇ ਆਵਾਂਗੇ ਅਸੀਂ ਜਾਂਦਾ ਮੇਰੀ ਗੱਲ ਸੁਣੋ ਆਉਣ ਵਾਲੀ ਪੀੜ੍ਹੀ ਨੂੰ ਖੁਸ਼ਹਾਲ ਕਰ ਜਾਾਂਗੇ ਤੇ ਜਾਂ ਪਸ਼ੀਦੀਆਂ ਪਾਜਾਂਗੇ ਇੱਕ ਪਾਸਾ ਕਰਕੇ ਮੁੜਾਂਗੇ ਯਾਨੀ ਕਿ ਹੁਣ ਇੱਕ ਪਾਸਾ ਹੀ ਹੋਊਗਾ ਇੱਕ ਪਾਸਾ ਬਿਲਕੁਲ ਡੱਲੇਵਾਲ ਸਾਹਿਬ ਨਾਲ ਬਹਿ ਕੇ ਗੱਲ ਕੀਤੀ ਆ ਵੀ ਅੱਗੇ ਸਾਡੇ ਨਾਲ ਡੱਲੇਵਾਲ ਸਾਹਿਬ ਸਾਡੇ ਅੱਗੇ ਵੀ ਬੈੰਦੇ ਸੀ ਸਾਡੇ ਦੋ ਤਿੰਨ ਬੰਦੇ ਨੇ ਇੱਕ ਜਿਹੜੇ ਐਕਸ਼ਨਾਂ ਸਮਾਈ ਫਿਰਦੇ ਸੀਗੇ ਤੁਹਾਨੂੰ ਪਤਾ ਹੈ ਉਹਨਾਂ ਨੇ ਗਦਾਰੀ ਕੀਤੀ ਆ ਠੀਕ ਹੈ ਇੱਕ ਜਿਹੜੇ ਕਾਮਰੇਡ ਸੀ ਉਹ ਐਮਐਸਪੀ ਨਹੀਂ ਮੰਗਦੇ ਮੈਂ ਸੋਡੇ ਜਨਰਲ ਰੈਂਕ ਕਹਿਣਾ ਚਾਹੁੰਦਾ ਹੈ ਜਿਹੜੇ ਉਹਨਾਂ ਜਥੇਬੰਦੀਆਂ ਨਾਲ ਲੋਕ ਜੁੜੇ ਆ ਉਹ ਲੋਕੋ ਛੱਡ ਦਿਓ ਛੱਡ ਦਿਓ ਛੰਡੇ ਛੱਡ ਦਿਓ ਸਿਰਫ ਤੇ ਸਿਰਫ ਕਿਸਾਨੀ ਦੇ ਮੁੱਦੇ ਤੇ ਆਇਓ ਜੇ ਕਿਸਾਨੀ ਬਚਾਉਣੀ ਹੈ ਨਾ ਕਿਸਾਨੀ ਦੇ ਮੁੱਦੇ ਤੇ ਆਜੋ ਤੇ ਇਹ ਛੱਡ ਦੇ ਯੂਨੀਅਨ ਆ ਜਿਹੜੇ ਯੂਨੀਅਨ ਕੁੜੀ ਕਰਤ ਲੜਦੀ ਆ ਉਹਦੇ ਨਾਲ ਖੜੋ ਯਾਰ ਠੀਕ ਹੈ ਜੀ ਹਾਂ ਜੀ ਭਾਈ ਜੀ ਕੀ ਕਹਿਣਾ ਚਾਹੂੰ ਕਿ ਜੇ ਮਨ ਲਓ ਹਰਿਆਣੇ ਦੇ ਵਿੱਚ ਤਾਂ ਐਲਾਨ ਵੀ ਹੋ ਗਿਆ ਅਨਾਉਂਸਮੈਂਟਾਂ ਵੀ ਹੋ ਰਹੀਆਂ ਨੇ ਜਿਹੜਾ ਮੰਨ ਲਓ ਸਾਥ ਦੇਊਗਾ ਕਹਿੰਦੇ ਉਹਨਾਂ ਦੇ ਪਰਚੇ ਹੋਣਗੇ ਸਾਰਾ ਕੁਝ ਅਸੀਂ ਸਰਕਾਰੀ ਮਸ਼ੀਨਰੀ ਲਾਤੀ ਉਹਨਾਂ ਨੇ ਅਮ ਬਤਾਣਾ ਚਾਹਤੇ ਹਾਂ ਇਹ ਲੜਾਈ ہماری ਸੈਂਟਰ ਨਾਲ ਹੈ ਨਾ ਕਿ ਖੱਟਰ ਸਰਕਾਰ ਨਾਲ ਔਰ ਖੱਟਰ ਇਸ ਲਾਇਕ ਹੈ ਵੀ ਨਹੀਂ ਅਮ ਉਸਕੇ ਖਿਲਾਫ ਲੜਾਈ ਲੜੇ ਉਹ ਤਾਂ ਖੁਦ ਇਤਨਾ ਆਰਡਰ ਪੋਕ ਹੈ ये भगवत मान जी ने तो सरकार से बातचीत करने के लिए सेंट्रल गवर्नमेंट को पत्र लिख के दो बार मीटिंग कराई उस आदमी ने एक भी बार किसान के साथ मीटिंग नहीं की और आज तक दस साल उसको हमारे हरियाणा के मुख्यमंत्री हो गए किसान का इतना भी भला नहीं किया वो तो चोर लोग हैं किसान के खाद के कट्टे में पहले पैतालीस किलो करा अब चालीस कर दिया ये कह रहे किसान का आम कर्जा दो में आमदनी दुगनी करेंगे इनने तो चोरी और की है किसान आ गया होगी दुगनी का कुछ नहीं हुआ है और हम कहना चाहते हैं आज रात को जो सिंगू बॉर्डर के साथ में हमारे जत्थेबंदी थी उनके आदमी जो अग्गू थे वो गिरफ्तार कर लिए में अच्छा। और पुलिस प्रशासन ने इतनी उनके साथ बदतमीजी की है लोगों के दरवाजे तोड़ तोड़ वो घरों से निकाले हैं अच्छा। और माँ बहनों के साथ अच्छी गालिया, गालिया निकाल ली है और सरकार ये डराना चाहती है आपके बच्चों का भविष्य खराब हो जाएगा आपको सरकारी जो भी सुविधा मिल रही है वो बंद हो जाएंगी आपकी जमीन की कुड़की हो जाएगी हम ये कह रहे हैं हम आखिरी साथ तक लड़ेंगे और ये जो किसान का खून है और हरियाणा पंजाब का जो भाईचारा है इससे सरकार पहले भी डरी थी और अब तो हम ये कह रहे हैं जैसे ही हम बॉर्डर के पास जाएंगे सरकार बिल्कुल डर जाएगी तोड़ने की जरूरत नहीं पड़ेगी सरकार खुद गेट खोल देगी उनको ये पता हरियाणा और पंजाब जब भी साथ आए हैं तो सरकार को मुंह की खानी पड़ी पड़ेगी तो तैयारी तो करनी पड़ेगी भाई हाँ। हाँ। और सुखे निकले तो फिर स्वाद वाली बात भी नहीं होती हाँ। तो इसका थोड़ी ही खुजली होती रहे कट्टर साहब का तो बार बार एक दो साल में इसको खुजानी पड़ती है अच्छा। कमर मगर जहाँ भी इसकी खुजली होती है ना वो खुजानी पड़ती है इसकी हाँ। तो ठीक है हम तैयार है आ रहे हैं दो घंटे में तैयार रहना जाके आए हैं वो तेल नहीं खड़े ने स्वागत तेल हाँ भाई मालिश वालिश तो करनी पड़ेगी थके बुजुर्ग जाएंगे हमारे तो उसने ये बताया दे, जो ये कील गाड़ रखी है ना ये तो आपा ना टपनी पर भाइयों को टपांगे जरूर ये गारंटी है हमारी या तो यही मर के जाओगे नहीं तो भाईयों ने टपा के जाओगे हरियाणा फुल यानी कि है खड़ा ना फुल फूल आपके सामने एक हफ्ता हो गया हम तो यही लोगों को जगा रहे भाई हम मरेंगे आपसे पहले की हम लेटेंगे आप आओ हमारे साथ चलो टपना है ये गरूर की बात है एक अड़ख की बात है अपनी ठीक अच्छा। अगर आज आ रही ना हाँ। तो सदा के लिए आ रही आप खत्म हो जाएंगे ये मुँह छोड़िए किसी काम की नहीं रहेंगे फिर तो मान लो अड़खा दे आगे अणखा पे आगे भाई मरेंगे या पहुंचेंगे